ਮੁੱਖ ਮੰਤਰੀ ਸਾਹਿਬ ਕਹਿੰਦਾ ਹੈ ਵੀ ਆਮ ਘਰਾਂ ਦੇ ਐਮਐਲਏ ਬਣੇ ਹੈਗੇ, ਉਹ ਚੁੱਭਦੇ ਆ ਇਹਨਾਂ ਨੂੰ, ਪੁਰਾਣੀਆਂ ਪਾਰਟੀਆਂ ਨੂੰ, ਬਾਦਲ ਹੋਰਾਂ ਨੂੰ, ਵੱਡੇ ਵੱਡੇ ਪਾਰਟੀਆਂ ਨੂੰ ਚੁੱਭਦੇ ਆ, ਕਾਂਗਰਸ ਨੂੰ ਚੁੱਭਦੇ ਆ। ਆ ਜਿਹੜੇ ਬੈਠੇ ਹੈਗੇ, ਇਹ ਕੋਈ ਪ੍ਰਗਟ ਸਿੰਘ ਦਾ ਜਵਾਕ ਨਹੀਂ ਹੈਗਾ, ਇਹ ਕੋਈ ਬਾਦਲ ਦਾ ਜਵਾਕ ਨਹੀਂ ਹੈਗਾ, ਇਹ ਮਨਪ੍ਰੀਤ ਬਾਦਲ ਜਾਂ ਕਿਸੇ ਐਮਐਲਏ ਦਾ ਕਿਸੇ ਦਾ ਜਵਾਕ ਨਹੀਂ ਹੈਗਾ। ਕਿਹਦੇ ਜਵਾਕ ਆ ਇਹ? ਅਸੀਂ ਪੇਪਰ ਦਿੱਤਾ, ਪੈਸੇ ਨਹੀਂ ਦਿੱਤੇ, ਅਸੀਂ ਨਕਲ ਨਹੀਂ ਮਾਰੀ, ਅਸੀਂ ਕਰਪਸ਼ਨ ਨਹੀਂ ਕੀਤੀ, ਕੁਛ ਨਹੀਂ ਕੀਤਾ। ਪੇਪਰ ਕਿਹਾ ਸੀ, ਪੇਪਰ ਦੇ ਲਿਆ। ਹੋਰ ਉੱਤੋਂ ਕੀ ਕਰੀਏ? ਕੋਈ ਪੈਸਾ ਦੇ ਕੇ ਆਇਆ ਹੋਵੇ, ਕੋਈ ਜਾਂਚ ਕਰਾ ਲੇ। ਸਰਕਾਰ ਨੂੰ ਇਹ ਵੀ ਚੈਲੰਜ ਹੈ ਵੀ ਜਾਂਚ ਕਰਾ ਲਓ। ਤਿੰਨੇ ਹੀ ਜਿਹੜੀਆਂ ਹੋਣਗੀਆਂ ਨਾ, ਕਹਾ ਆਈ ਆ, ਸੁਪਰੀਮ ਕੋਰਟ ਦੀ ਆਈ ਆ ਜਾਂ ਫਸਟ ਬੈਂਚ ਤੋਂ ਆਈ ਆ, ਸੈਕੰਡ ਬੈਂਚ ਤੋਂ ਆਈ ਆ, ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਇਹਨਾਂ ਦਾ ਦੋਸ਼ ਹੈ, ਵੀ ਇਹਨਾਂ ਨੇ ਕਰਪਸ਼ਨ ਕੀਤੀ ਆ। ਤਾਂ ਹੁਣ ਇਦੂੰ ਸਾਫ਼ ਕੀ ਹੋ ਸਕਦਾ? ਪੀਪੀਐਸਸੀ ਨੇ ਪੇਪਰ ਲਿਆ, ਵੀਹ ਪੱਚੀ ਸਾਲ, ਮਤਲਬ ਵੀਹ ਸਾਲ ਭਰਤੀ ਨਹੀਂ ਆਈ ਪੰਜਾਬ 'ਚ, ਆ ਹੁਣ ਜੁਆਇਨ ਕੀਤੇ ਹੈਗੇ। ਜੇ ਸਾਡਾ ਵੀ ਉਹੀ ਹਾਲ ਰਿਹਾ ਤਾਂ ਅੱਗੇ ਭਰਤੀ ਨਹੀਂ ਆਣੀ। ਪੰਜਾਬ ਦੇ ਕਾਲਜ ਵੀ ਮਰਨਗੇ, ਪੰਜਾਬ ਦੇ ਜਵਾਕ ਵੀ ਇੱਥੋਂ ਸਿੱਖਿਆ ਤੋਂ ਵਾਂਝੇ ਹੋਣਗੇ। ਇਹਨਾਂ ਦੇ ਵਿੱਚ ਮੌਲ ਤਾਂ ਚਲੋ ਟਾਈਮ ਲੱਗ ਸਕਦਾ, ਪਰ ਪਾਰਕਿੰਗਾਂ ਜ਼ਰੂਰ ਬਣ ਜਾਣਗੀਆਂ। ਸਾਡੇ ਕੋਲ ਕੋਈ ਹੱਲ ਨਹੀਂ ਹੈਗਾ।